ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ਡ ਕ੍ਰਾਈਮ, ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਪਹਿਲਾਂ ਵੀ ਬੜੇ ਹੀਨੀਅਸ ਕ੍ਰਾਈਮ ਦੇ ਔਰ ਕੇਸ ਡਿਟੈਕਟ ਕੀਤੇ ਆ ਔਰ ਬਹੁਤ ਸਾਰੇ ਜਿਹੜੇ ਨੋਟੋਰੀਅਸ ਕ੍ਰਿਮੀਨਲਸ ਨੇ, ਉਹਨਾਂ ਨੂੰ ਫੜ ਕੇ ਉਹਨਾਂ ਤੋਂ ਵੱਡੀਆਂ ਬਰਾਮਦਗੀਆਂ ਹੋਈਆਂ, ਚਾਹੇ ਉਹ ਆਰਮਜ਼ ਐਕਟ ਦੇ ਵਿੱਚ ਹੈ, ਚਾਹੇ ਉਹ ਗੱਡੀਆਂ ਨੇ ਜਾਂ ਕੋਈ ਖੋਹੀ ਹੋਈ ਸਮੱਗਰੀ ਹੈ। ਉਹਦੇ 'ਚ ਜਿਹੜਾ ਇਹ ਕੇਸ ਹੋਇਆ, ਇਹਦੇ 'ਚ 7 ਤਰੀਕ ਨੂੰ ਇੱਕ ਕੀਆ ਸੋਨੇਟ ਕਾਰ ਜਿਹੜੀ 9:30 ਵਜੇ ਸਨੈਚ ਹੋ ਗਈ ਸੀ ਰਣਜੀਤ ਐਵਨਿਊ ਦੀ ਮਾਰਕੀਟ ਚੋਂ ਔਰ ਉਸ ਤੋਂ ਬਾਅਦ ਬੜਾ ਪ੍ਰੋਫੈਸ਼ਨਲੀ ਵਰਕ ਕਰ ਰਹੇ ਸੀ ਔਰ ਹਰ ਤਰ੍ਹਾਂ ਦੀ ਟੈਕਨੀਕਲ ਤੇ ਜਿਹੜੀ ਹਿਊਮਨ ਇੰਟ ਨੂੰ ਡਿਵੈਲਪ ਕੀਤਾ ਗਿਆ। ਸਾਡੀ ਟੀਮ, ਜਿਹਦੇ ਚ ਡੀਸੀਪੀ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ, ਹਰਪਾਲ ਸਾਡੇ ਏਡੀਸੀਪੀ 2, ਰਿਸ਼ਵ ਭੋਲਾ ਜੀ ਸਾਡੇ ਏਸੀਪੀ ਨਾਰਥ ਔਰ ਰੋਬਿਨ ਹੰਸ ਜਿਹੜੇ ਇੰਸਪੈਕਟਰ ਐਸਐਚਓ ਰਣਜੀਤ ਐਵਨਿਊ ਤੇ ਉਹਨਾਂ ਦੀ ਟੀਮ ਤੋਂ ਕੱਲ੍ਹ ਜਦੋਂ ਸ਼ਾਮ ਦੇ ਟਾਈਮ ਤੇ ਇਹ ਕਾਰ ਨੰਬਰ ਬਦਲ ਕੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਤੇ ਇੱਥੇ ਤਿੰਨੋਂ ਮੁਲਜ਼ਮ ਘੁੰਮ ਰਹੇ ਸੀਗੇ, ਤਾਂ ਉਸ ਇਨਫੋਰਮੇਸ਼ਨ ਦੇ ਵਿੱਚ ਪਰਸਿਊ ਕਰ ਰਹੇ ਸੀਗੇ। ਰੋਬਿਨ ਹੰਸ ਇੱਕ ਸਾਈਡ ਤੇ ਹੋ ਗਏ, ਲਖਵਿੰਦਰ ਕੁਮਾਰ ਏਐਸਆਈ ਦੂਸਰੀ ਸਾਈਡ ਤੇ ਹੋ ਗਏ। ਤੇ ਜਦੋਂ ਇਸ ਏਰੀਏ 'ਚ ਇੱਥੇ ਆਏ, ਜਿੱਥੇ ਆਪਾਂ ਮੌਕੇ ਦੇ ਉੱਤੇ ਖੜ੍ਹੇ ਹਾਂ, ਤਾਂ ਉਹ ਗੱਡੀ ਵਾਲਿਆਂ ਨੇ ਦੇਖਿਆ ਕਿ ਪੁਲਿਸ ਪਾਰਟੀ ਸਾਡੇ ਵੱਲ ਆ ਰਹੀ ਹੈ, ਤਾਂ ਉਹਨਾਂ ਨੇ ਪਹਿਲਾਂ ਇੱਕ ਫਾਇਰ ਕੀਤਾ ਪੁਲਿਸ ਪਾਰਟੀ ਤੇ, ਤੇ ਜਵਾਬੀ ਫਾਇਰ ਹਵਾ 'ਚ ਦੋ ਕੀਤੇ ਲਖਵਿੰਦਰ ਕੁਮਾਰ ਨੇ ਆਪਣੇ 9 mm ਦੇ ਵਿੱਚੋਂ। ਸੋ ਉਸ ਤੋਂ ਬਾਅਦ ਉਹ ਗੱਡੀ ਛੱਡ ਕੇ ਭੱਜਣ ਲੱਗੇ ਜਦੋਂ, ਤੇ ਜਿਹੜਾ ਡਰਾਈਵਰ ਸੀਟ ਦੇ ਨਾਲ ਵਾਲਾ ਕੋ ਪੈਸੇਂਜਰ ਸੀ, ਉਹਨੇ ਉੱਥੋਂ ਉਤਰ ਕੇ ਫਿਰ ਫਾਇਰ ਜਿਹੜਾ ਕਰਨ ਦੀ ਕੋਸ਼ਿਸ਼ ਕੀਤੀ, ਜਿਹੜਾ ਮਿਸ ਹੋਇਆ। ਤਾਂ ਉਸ ਤੋਂ ਬਾਅਦ ਲਖਵਿੰਦਰ ਜਿਹੜਾ ਏਐਸਆਈ ਹੈ ਸਾਡੀ ਪੁਲਿਸ ਪਾਰਟੀ ਨੇ ਸੈਲਫ ਡਿਫੈਂਸ ਦੇ ਵਿੱਚ ਗੋਲੀ ਜਦੋਂ ਚਲਾਈ ਤਾਂ ਉਹਦੇ ਲੈਗ ਦੇ ਉੱਤੇ ਲੱਗੀ, ਜਿਹਦੇ ਨਾਲ ਉਹ ਇੰਜਰ ਹੋਇਆ। ਇਹਦੀ ਜਿਹੜਾ ਮੇਨ ਮੁਲਜ਼ਮ ਹੈ ਇਹ, ਇਹਦੀ ਪਹਿਚਾਣ ਹੋਈ ਹੈ ਕਮਲਪ੍ਰੀਤ ਸਿੰਘ, ਸਨ of Sarwan Singh, Roop avenue, Nowshera Khurd. ਇਹ ਜੇ ਇਹਦਾ ਪਿਛੋਕੜ ਦੇਖਿਆ ਜਾਈਏ ਤੇ ਇਹਦੇ ਖਿਲਾਫ